ਵੀ ਇਹ ਬਣਾਉਣ ਵਾਲੇ ਵੀ ਪੂਜਣ ਯੋਗ ਆ ਬੰਦੇ, ਇੰਨਾ ਵਧੀਆ ਬਣਾਇਆ ਉਹਨੇ, ਟੁੱਟ ਭੱਜ ਹੈ ਹੀ ਨਹੀਂ ਕਿਤੇ ਵੀ।
ਹੂੰ ਇੰਨਾ ਵਧੀਆ ਬਣਾਇਆ। ਹੂੰ
ਹਾਂ, ਹਾਲੇ ਤੱਕ ਕਿਤੇ ਇਹਨੂੰ ਕੋਈ ਡੈਂਟਿੰਗ ਦਾ ਕੰਮ ਨਹੀਂ ਕਰਾਉਣਾ। ਖਾਸ ਗੱਲ ਇਹ ਨਹੀਂ ਆ ਵੀ ਇਹ ਸਟਾਰਟ ਪੈਟਰੋਲ ਤੇ ਹੁੰਦਾ,
ਅੱਛਾ ਜੀ।
ਇਸ ਨੇ ਸਟਾਰਟ ਪੈਟਰੋਲ ਤੇ ਹੋਣਾ, ਚੱਲਣਾ ਡੀਜ਼ਲ ਤੇ ਆ।
ਹੂੰ
ਇਹ ਵੀ ਇਹ ਇਹ ਵੀ ਪੈਂਹਠ ਸੰਨ ਦੀ ਆ, ਇਹ ਮੱਕੀ ਵਾਲੀ ਮਸ਼ੀਨ ਆ।
ਇਹ ਵਾਲੀ ਜਿਹੜੀ ਆ, ਆਹ ਚੱਕੀ ਦੇਖੋ ਯਾਰ ਕਿੰਨੀ ਸੋਹਣੀ ਹੈ, ਛੋਟੀ ਜਿਹੀ।
ਹਾਂਜੀ ਹਾਂਜੀ। ਤੇ ਇੱਧਰ ਬਾਰਾਂ ਸਾਢੇ ਬਾਰਾਂ ਇੱਕ ਇਹ ਜੰਗਲ ਹੀ ਆ, ਫਲਦਾਰ ਪੌਦੇ, ਦਵਾਈਆਂ ਵਾਲੇ ਪੌਦੇ, ਤੇ ਉਹ ਫਿਰ ਜੰਗਲ 'ਚ ਇਹ ਆ ਭਈ ਸਾਰਿਆਂ ਨੂੰ ਆਕਸੀਜਨ ਵੰਡਦੇ ਆ ਪ੍ਰਸ਼ਾਦ।
ਹੂੰ ਇਹ ਜਿਹੜੇ ਕੇਲੇ ਆ ਜੀ ਇਹ?
ਇਹ ਇਹ ਵੀ ਤੀਹ ਸਾਲ ਤੋਂ ਉੱਪਰ ਪੁਰਾਣੇ ਆ। ਉਹ ਜਿਹਨੂੰ ਫਲ ਲੱਗੀ ਜਾਣਾ, ਉਹ ਉਹ ਆਪ ਹੀ ਸੁੱਕੀ ਜਾਣੇ, ਵੱਢ ਕੇ ਸੁੱਟਦੇ ਨੇ ਤੇ ਮੁੱਢੋਂ ਹੋਈ ਜਾਂਦੇ ਹੋਰ।
ਅੱਛਾ ਜੀ। ਜੀ ਜੀ। ਅੱਛਾ, ਮੁੱਢੋਂ ਹੋਈ ਜਾਂਦੇ ਨੇ ਉਹ।
ਹਾਂਜੀ
ਅੱਛਾ ਜੀ, ਇਹ ਜ਼ੀਰੋ ਡਰਿਲ ਆਪ ਬਣਾਈ ਹੋਈ, ਡਿਜ਼ਾਈਨ ਕੀਤੀ ਹੈ?
ਹਾਂਜੀ, ਇਹ ਵੀ ਤੀਹ ਸਾਲ ਪੁਰਾਣੀ ਆ।
ਇਹ ਕੰਮ ਦਿੰਦੀ ਹਜੇ ਵੀ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, P R Punjab ਦੇ ਉੱਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਔਰ ਅੱਜ ਅਸੀਂ ਪਿੰਡ ਖੇੜਾ ਲੱਗ ਗਿਆ ਜੀ ਫਗਵਾੜੇ ਦੇ, ਤੇ ਪ੍ਰਿੰਸੀਪਲ Sarwan Singh ji ਉਹਨਾਂ ਦੇ ਕੋਲ ਆਏ ਹੋਏ ਆ, ਤੇ ਪ੍ਰਿੰਸੀਪਲ ਸਾਹਿਬ ਦਾ ਨਾ ਫਾਰਮ ਤੁਹਾਨੂੰ ਦਿਖਾਲਦੇ ਆ। ਪ੍ਰਿੰਸੀਪਲ ਸਾਹਿਬ ਇਸ ਵਕਤ ਅਠੱਤਰ ਈਅਰ ਦੇ ਲਾਗੇ ਏਜ ਹੈ, ਤੇ ਇਹਨਾਂ ਨੇ ਬਹੁਤ ਕੁਝ ਸਾਂਭ ਕੇ ਰੱਖਿਆ ਹੋਇਆ। ਤੋਂ ਇੱਕ ਇਸ ਉਮਰ ਦੇ ਵਿੱਚ ਵੀ ਇਕੱਲੇ ਜਿਹੜਾ ਹੈਗਾ ਉਹ ਇਹ ਫਾਰਮ ਨੂੰ ਚਲਾ ਰਹੇ ਆ, ਸੰਭਾਲ ਰਹੇ ਆ, ਔਰ ਕਈ ਲੋਕਾਂ ਨੂੰ ਇੱਥੇ ਰੁਜ਼ਗਾਰ ਇਹਨਾਂ ਨੇ ਦਿੱਤਾ ਹੋਇਆ, ਤੇ ਕੁਦਰਤੀ ਖੇਤੀ ਕਰਦੇ ਨੇ। ਬਹੁਤ ਵੱਡੀ ਗੱਲ ਆ, ਕਦੇ ਅੱਗ ਨਹੀਂ ਲਾਉਣੀ, ਔਰ ਬੜੇ ਤਰੀਕੇ ਇਹਨਾਂ ਦੇ ਕੋਲ ਜਿਹੜੇ ਆ ਉਹ ਇਸ ਤਰ੍ਹਾਂ ਦੇ ਨੇ ਜਿਹੜੇ ਇਹਨਾਂ ਤੋਂ ਸਿੱਖੇ ਜਾ ਸਕਦੇ ਆ। ਸੋ ਗੱਲਾਂ ਬਾਤਾਂ ਸ਼ੁਰੂ ਕਰਦੇ ਆ। ਪ੍ਰਿੰਸੀਪਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, P R Punjab ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ। ਮੇਰੀ ਕਹਾਣੀ ਤਾਂ ਬੜੀ ਅਜੀਬ ਕਿਸਮ ਦੀ ਆ ਜੀ। ਕੋਈ ਅੱਗ ਲਾਉਣੀ ਤਾਂ ਅਸੀਂ ਕੋਈ ਪੰਜਾਹ ਕੁ ਸਾਲ ਤੋਂ ਹੀ ਛੱਡੀ ਹੋਆ।
ਅੱਛਾ ਜੀ, ਪੰਜਾਹ ਸਾਲਾਂ ਤੋਂ ਆ ਨਹੀਂ ਅੱਗ ਲਾਈ?
ਹਾਂਜੀ, ਨਹੀਂ ਤੇ ਹੁਣ ਕੋਈ ਦਸ ਕੁ ਸਾਲ ਤੋਂ ਝੋਨਾ ਵੀ ਨਹੀਂ ਬੀਜਦੇ।
ਅੱਛਾ ਜੀ।
ਤੇ ਅੱਗੇ ਗੰਨਾ ਤਾਂ ਝੋਨਾ ਤੇ ਕਣਕ ਖੇਤੀ ਹੁੰਦੀ ਸੀ ਸਾਡੀ।
ਜੀ।
ਤੇ ਸਾਨੂੰ ਬੂਟਿਆਂ ਦਾ ਜਾਗ ਲੱਗਾ ਸੀ ਭਗਤ ਪੂਰਨ ਸਿੰਘ ਹੁਣਾਂ ਤੋਂ ਉੱਨੀ ਸੌ ਬਾਹਠ 'ਚ, ਜਦੋਂ ਮੈਂ ਹਾਲੇ ਕਾਲਜ ਪੜ੍ਹਦਾ ਸੀ। ਜਾਣ ਪਛਾਣ ਵਾਲੇ ਬੱਚਿਆਂ ਨਾਲ ਵੀ, ਸਟੂਡੈਂਟਸ ਨਾਲ, ਮਿੱਤਰਾਂ ਨਾਲ, ਤੇ ਮੇਰੀਆਂ ਲੱਤਾਂ ਅੱਗ 'ਚ ਜਲ ਗਈਆਂ ਸੀ ਛੋਟੇ ਹੁੰਦੇ ਦੀਆਂ, ਤੇ ਉਹ ਮੇਰੇ ਤੋਂ ਫਿਰ ਬਲਦਾਂ ਵਾਲਾ ਹਲ ਚੱਲਦਾ ਨਾ ਸੀ।
ਜੀ। ਓ
ਇਹ ਮੈਂ ਕਿੰਨੀ ਵਾਰ ਗੱਲ ਰਿਪੀਟ ਕਰ ਚੁੱਕਾ, ਸ਼ਾਇਦ ਤੁਹਾਨੂੰ ਇਹ ਬਹੁਤੀ ਚੰਗੀ ਨਾ ਵੀ ਲੱਗੇ, ਪਰ ਮੇਰੀ ਇਹ ਹੱਡ ਬੀਤੀ ਆ।
ਨਹੀਂ ਕੋਈ ਗੱਲ ਜੀ।
ਤੇ ਮੈਂ ਰੱਬ ਕੋਲੋਂ ਟਰੈਕਟਰ ਮੰਗਦਾ ਹੁੰਦਾ ਸੀ, ਬੜਾ ਪਾਠ ਕਰਨਾ ਛੇਵੀਂ ਜਮਾਤ ਤੋਂ ਦਸਵੀਂ ਤੱਕ, ਭਈ ਮੇਰੇ ਬਲਦਾਂ ਵਾਲੀ ਖੇਤੀ ਨਾਲ ਪੈਰ ਛਿੱਲ ਹੋ ਜਾਂਦੇ ਆ, ਫਿਰ ਉਹ ਜਰਾਬਾਂ ਪਾ ਕੇ ਵੀ ਗਈ ਫਿਰ ਖੇਤੀ ਕਰਨ, ਕੋਈ ਜੁੱਤੀ ਪਾ ਕੇ ਤਾਂ ਹਲ ਚੱਲਦਾ ਨਹੀਂ, ਉਹ ਨੰਗੇ ਪੈਰਾਂ 'ਤੇ ਜਰਾਬਾਂ ਪਾ ਕੇ।
ਹੂੰ
ਤਾਂ ਉਹ ਉਦੋਂ ਉਮਰ ਵੀ ਚੌਦਾਂ ਪੰਦਰਾਂ ਸਾਲ ਦੀ ਸੀ, ਤੇ ਮਨ 'ਚ ਇਹ ਹੋਣਾ ਵੀ ਜੇ ਰੱਬ ਕੋਲੋਂ ਟਰੈਕਟਰ ਮਿਲ ਜਵੇ ਤਾਂ ਫਿਰ ਨਾਲੇ ਝੂਟੇ ਲਈਏ ਨਾਲੇ ਹਲ ਵਾਹੀਏ।
ਹੂੰ।
ਇੱਕ ਬੱਚੇ ਦੇ ਜਿੱਦਾਂ ਮਨ 'ਚ ਹੁੰਦਾ।
ਤੋਂ ਸਭ ਤੋਂ ਪਹਿਲਾਂ ਤੁਸੀਂ ਫਿਰ ਚੌਂਹਠ ਦੇ ਵਿੱਚ ਟਰੈਕਟਰ ਲਿਆ।
ਹਾਂਜੀ ਹਾਂਜੀ ਤੇ
ਟਰੈਕਟਰ ਜਿਹੜਾ ਆ ਤੁਹਾਡਾ, ਅਸੀਂ ਰੀਲ ਪਾਈ ਸੀਗੀ, ਉਹ ਕਾਫੀ ਜ਼ਿਆਦਾ ਪਪੂਲਰ ਹੋਇਆ, ਲੋਕਾਂ ਨੇ ਉਹਨੂੰ ਬਹੁਤ ਪਸੰਦ ਕੀਤਾ।
ਹਾਂਜੀ ਹਾਂਜੀ ਹਾਂਜੀ
ਤੇ ਟਰੈਕਟਰ ਜਿਹੜਾ ਆ ਉਹ ਆਪਣਾ, ਇਹਦੇ ਬਾਰੇ ਥੋੜਾ ਜਿਹਾ ਦੱਸੋ ਮਾੜਾ ਜਿਹਾ।
ਉਹ ਬਸ ਮੈਂ ਉੱਥੇ ਲੱਗਾ ਸੀ ਹੁਣ।
ਹਾਂਜੀ।
ਉਹ ਜਦੋਂ ਰੱਬ ਕੋਲੋਂ ਟਰੈਕਟਰ ਮੰਗਦੇ ਸੀ, ਪਾਠ ਬੜਾ ਕਰਨਾ, ਹਾਂਜੀ, ਤੇ ਫਿਰ ਹੌਲੀ ਹੌਲੀ ਇੱਦਾਂ ਦਿਮਾਗ 'ਚ ਆਉਂਦਾ ਵੀ ਰੱਬ ਕੋਲ ਕਿਹੜਾ ਕਾਰਖਾਨਾ ਲੱਗਾ ਹੈ, ਵੀ ਉਹਨੂੰ ਉੱਪਰੋਂ ਲਮਕਾ ਕੇ ਭੇਜ ਦੇਣਾ, ਤੇ ਮਿਹਨਤ ਕਰਨੀ ਪੈਣੀ ਆ, ਪੈਸਿਆਂ ਦਾ ਪ੍ਰਬੰਧ ਕਰਨਾ ਪੈਣਾ, ਪੈਸਾ ਕੋਲ ਕੋਈ ਵੀ ਨਹੀਂ ਸੀ।
ਜੀ। ਹੂੰ ਹੂੰ ਹੂੰ।
ਤੇ ਉਹ ਫਿਰ ਇੱਦਾਂ ਪ੍ਰਬੰਧ ਬਣ ਗਿਆ ਕੁਦਰਤ ਵੱਲੋਂ ਵੀ ਮੇਰੇ ਛੇ ਮਾਮਾ ਜੀ ਸੀਗੇ, ਉਹਨਾਂ ਵਿੱਚੋਂ ਤਿੰਨ ਨੌਕਰੀ ਕਰਦੇ ਸੀ ਮਿਲਟਰੀ 'ਚ, ਤਿੰਨ ਖੇਤੀ ਕਰਦੇ ਸੀ।
ਜੀ।
ਫਿਰ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਤੇਰਾਂ ਹਜ਼ਾਰ ਰੁਪਈਆ।
ਜੀ। ਹੂੰ।
ਉਦੋਂ ਇੱਕ ਕਾਨੂੰਨ ਸੀ ਵੀ ਲੋਨ ਗੌਰਮੈਂਟ ਵੱਲੋਂ ਉਹਨਾਂ ਕਿਸਾਨਾਂ ਨੂੰ ਮਿਲਦਾ ਸੀ ਜਿਨ੍ਹਾਂ ਦੀ ਤੀਹ ਕਿੱਲੇ ਪੈਲੀ ਹੋਵੇ,
ਉਹ
ਇਹ ਤੋਂ ਘੱਟ ਲੋਨ ਨਹੀਂ ਸੀ ਮਿਲਦਾ ਹੁੰਦਾ।
ਅੱਛਾ ਜੀ।
ਤੇ ਅਸੀਂ ਉਹ ਸਾਰੀ ਫਾਈਲ ਤਿਆਰ ਕਰਕੇ ਮੈਂ ਤੇ ਮੇਰੇ ਬਾਪੂ ਨੇ ਜਿੱਥੋਂ ਤਹਿਸੀਲ ਦੇ ਪਟਵਾਰੀ ਤੋਂ ਸ਼ੁਰੂ ਕਰਕੇ ਤਹਿਸੀਲਦਾਰ, ਰਜਿਸਟਰ ਕਰਕੇ ਡੀ ਸੀ ਦੇ ਲੈ ਗਿਆ ਕਪੂਰਥਲੇ।
ਜੀ।
ਤੇ ਮੈਂ ਤਾਂ ਉਦੋਂ ਫਿਰ ਸਭ ਲੋਕ ਗਿਆਰ੍ਹਵੀਂ ਦਾ ਸਾਲ ਕਰਾ ਹੋਇਆ, ਸੋਲਾਂ ਸਤਾਰਾਂ ਸਾਲਾਂ ਦਾ ਹੀ ਸੀ।
ਜੀ।
ਤੇ ਉਹ ਡੀ ਸੀ ਸਾਹਿਬ ਉਹ ਆਪਣੇ ਢੰਗ ਦੇ ਅਫਸਰ ਸੀਗੇ, ਤੇ ਸਾਡੀ ਉਸ ਉਮਰ 'ਚ ਉਨੀ ਕੁ ਮੱਤ ਸੀ, ਤਾਂ ਉਹਨੇ ਨਾ ਅਬਜੈਕਸ਼ਨ ਲਾਤਾ ਵੀ ਤੁਹਾਡੀ ਤੀਹ ਕਿੱਲੇ ਤੋਂ ਛੇ ਕਨਾਲ ਪੈਲੀ ਕਾਗਜ਼ਾਂ 'ਚ ਘੱਟ ਆ, ਰਿਕਾਰਡ ਵਿੱਚ ਮਤਲਬ ਤੀਹ ਕਿੱਲੇ ਪੂਰੇ ਨਹੀਂ।
ਹੂੰ। ਜੀ।
ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਭਈ ਲੋਨ ਤਾਂ ਅਸੀਂ ਤੇਰਾਂ ਹਜ਼ਾਰ ਲੈਣਾ, ਤੇ ਕੀ ਇਹ ਤੀਹ ਕਿੱਲੇ ਤੇਰਾਂ ਹਜ਼ਾਰ ਦੇ ਵੀ ਹੈ ਨਹੀਂ, ਵੀ ਤੁਸੀਂ ਇੰਨਾ ਕੁ ਮੇਰੇ ਨਾਲ ਲਿਹਾਜ਼ ਕਰ ਲਓ।
ਹੂੰ। ਹੂੰ।
ਉਹਨੂੰ ਫਾਈਲ ਚੱਕ ਕੇ ਮਾਰੀ ਇੱਦਾਂ, ਉਹ ਪਰੇ ਨੂੰ ਧੱਕੀ, ਉਹ ਥੱਲੇ ਡਿੱਗ ਪਈ ਤੇ ਮੈਨੂੰ ਗੁੱਸਾ ਆ ਗਿਆ। ਮੈਂ ਉਹ ਫਾਈਲ ਚੱਕ ਕੇ ਉਹਦੇ ਸਾਹਮਣੇ ਰੱਖੀ, ਉਹ ਜਿਹੜਾ ਉਹਦਾ ਬਣਿਆ ਹੁੰਦਾ ਮੇਜ਼ ਜਿਹਾ, ਤੇ ਉਹ ਜਿਹੜੀ ਐਪਲੀਕੇਸ਼ਨ ਵਾਲਾ ਵਰਕਾ ਸੀ ਵਿੱਚੋਂ ਕੱਢ ਲਿਆ, ਕੱਢ ਕੇ ਮੈਂ ਪਾੜ ਕੇ ਉੱਤੇ ਸੁੱਟ ਦਿੱਤਾ। ਮੈਨੂੰ ਗੁੱਸਾ ਆਇਆ ਇਸ ਗੱਲ ਤੋਂ ਵੀ ਇਹ ਸਾਰੀ ਜ਼ਮੀਨ ਤੇਰਾਂ ਹਜ਼ਾਰ ਦੀ ਵੀ ਹੈ ਨਹੀਂ।
ਹੂੰ।
ਤੇ ਸੀਗੀ ਤਾਂ ਮੇਰੀ ਉਹ ਗੁੱਸੇ ਵਾਲੀ ਗੱਲ ਜਾਂ ਉਮਰ ਦੇ ਹਿਸਾਬ ਨਾਲ ਭਈ ਗਲਤੀ ਸੀ ਕਾਨੂੰਨ ਦੇ ਹਿਸਾਬ ਨਾਲ ਤਾਂ, ਪਰ ਅੰਦਰੋਂ ਮੈਂ ਸੱਚਾ ਸੀ। ਜਿਹੜਾ ਮੈਨੂੰ ਉਹ ਰੋਸ ਸੀਗਾ ਨਾ, ਉਹ ਮੇਰਾ ਸੱਚਾ ਸੀ ਵੀ ਤੇਰਾਂ ਹਜ਼ਾਰ ਰੁਪਈਆ ਇਸ ਕਰਕੇ ਨਹੀਂ ਮਿਲਦਾ ਵੀ ਛੇ ਕਨਾਲ ਜ਼ਮੀਨ ਘੱਟ ਆ, ਫਿਰ ਅਫਸਰ ਕਿੱਦਾਂ ਦੇ ਆ।
ਹੂੰ।
ਤੇ ਜਾਣੀ ਮਨ ਤੇ ਦੁੱਖ ਹੋਇਆ ਤੇ ਮੈਂ ਉਹਨਾਂ ਨੂੰ ਚੈਲੰਜ ਕਰਕੇ ਆਇਆ, ਮੈਂ ਕਿਹਾ ਤੁਸੀਂ ਮੇਰਾ ਦਿਲ ਤੋੜਿਆ,
ਹੂੰ
ਹੁਣ ਮੈਂ ਟਰੈਕਟਰ ਲੈ ਕੇ ਵੀ ਦਿਖਾਊਂ, ਚਲਾ ਕੇ ਵੀ ਦਿਖਾਊਂ। ਮੈਂ ਕਮਰੇ 'ਚੋਂ ਬਾਹਰ ਆ ਗਿਆ।
ਹੂੰ
ਤੇ ਬਾਪੂ ਦਾ ਹੁਣ ਭੋਲਾ ਸੀਗਾ ਤੇ ਉਹ ਉਹ ਮੈਨੂੰ ਹੀ ਚੁੱਪ ਕਰ, ਤੂੰ ਕਾਹਨੂੰ ਏਦਾਂ ਬੋਲਣਾ ਸੀ, ਕਾਹਨੂੰ ਕੋਈ ਮੇਰੇ ਤਾਂ ਤੁਸੀਂ ਹੁੰਦੇ ਤੁਹਾਤੋਂ ਵੀ ਬੋਲ ਹੋ ਜਾਣਾ ਸੀ।
ਉਹਨਾਂ ਦਾ ਵਿਹਾਰ ਠੀਕ ਨਹੀਂ।
ਹਾਂ, ਚੱਕ ਹੀ ਮਾਰੀ ਫਾਈਲ, ਐ ਰੋੜ ਦਿੱਤੀ, ਉਹ ਮੇਜ਼ ਤੋਂ ਡਿੱਗ ਪਈ।
ਉਹ ਸਾਡੀਆਂ ਸਦਰਾਂ ਚੱਕ ਕੇ ਮਾਰੀਆਂ ਅਗਲੇ ਨੇ।
ਹਾਂ, ਤੇ ਫਿਰ ਮੈਨੂੰ ਉਦੋਂ ਤੋਂ ਹੀ ਇੱਦਾਂ ਹੋ ਗਿਆ ਵੀ ਜਿੱਦਾਂ ਜਿੱਦਾਂ ਕੁਰਸੀ 'ਤੇ ਕੋਈ ਵੱਡਾ ਜਾਂਦਾ ਨਾ, ਉਹਨਾਂ 'ਚੋਂ ਇਨਸਾਨੀਅਤ ਵਾਲੀਆਂ ਕਦਰਾਂ ਘਟਦੀਆਂ ਜਾਂਦੀਆਂ। ਆ ਵੀ ਮੇਰੇ ਮਾਮਾ ਜੀ ਮਿਲਟਰੀ ਮਕੈਨੀਕਲ ਲਾਈਨ 'ਚ ਸੀਗੇ।
ਹੂੰ ਹੂੰ ਕਿੰਨੇ ਹਾਰਸ ਪਾਵਰ ਵੈਸੇ ਇਹ?
ਇਹ ਲਿਖਿਆ ਤੇ ਤੇ ਅਠਾਈ ਆ ਉਦੋਂ ਦਾ, ਜਿੱਦਾਂ ਕੰਪਨੀ ਵੱਲੋਂ ਹੀ ਆ।
ਜੀ।
ਐਕਚੁਅਲੀ ਇਹ ਚਾਲੀ ਹਾਰਸ ਪਾਵਰ ਆ।
ਅੱਛਾ।
ਉਹ ਜਿਹੜਾ ਡੀ ਟੀ ਚੌਦਾਂ ਆ ਉਹ ਵੀਹ ਹਾਰਸ ਪਾਵਰ ਆ, ਇਹ ਚਾਲੀ ਹਾਰਸ ਪਾਵਰ ਆ।
ਹੂੰ
ਤੇ ਜਿਹੜਾ ਬਾਈ ਲਾਸ ਆ ਉਹ ਉਹਨਾਂ ਦੀ ਫੈਕਟਰੀ ਦੇ ਨਿਯਮਾਂ ਦੇ ਮੁਤਾਬਕ ਉਹ ਅੱਸੀ ਹਾਰਸ ਪਾਵਰ ਟਰੈਕਟਰ ਆ।
ਓਏ ਹੋਏ ਹੋਏ।
ਮਤਲਬ ਉਹ ਇੱਕ ਸਿਲੰਡਰ, ਇਹ ਦੋ ਸਿਲੰਡਰ, ਉਹ ਚਾਰ ਸਿਲੰਡਰ, ਬਾਈ ਲਾਸ ਚਾਰ ਸਿਲੰਡਰ ਆ।
ਬਾਈਲਾਰ ਚਾਰ ਸਿਲੰਡਰ ਹੈ।
ਹਾਂ, ਤੇ ਉਹ ਵੀਹ ਚੌਕ ਅੱਸੀ।
ਉਹ
ਆਹ ਜਿਹੜੇ ਇਹਦੇ ਚੀਜ਼ਾਂ ਨਾ ਆਹ, ਇਹ ਇਹਦੇ ਵਿੱਚ ਉਹਨੂੰ ਛਿੰਮ ਕਹਿੰਦੇ ਆ, ਪੱਤੀਆਂ ਹੁੰਦੀਆਂ ਪਤਲੀਆਂ ਪਤਲੀਆਂ, ਉਹ ਜਿੰਨਾ ਘਸੀ ਜਾਂਦਾ ਬਾਲ 'ਚ ਪਲੇ ਆਈ ਜਾਂਦੀ ਆ, ਉਹ ਕੱਢੀ ਜਾਣੀਆਂ।
ਹਾਂਜੀ। ਅੱਛਾ ਜੀ।
ਇਹ ਪਹਿਲਾਂ ਹੀ ਚੱਲਦੇ ਆ।
ਅੱਛਾ ਜੀ। ਇਹ ਪਹਿਲੇ ਹੀ ਚੱਲਦੇ ਆ। ਓਏ ਹੋਏ।
ਹਾਂਜੀ, ਤੇ ਆਹ ਵੀ ਇੱਦਾਂ ਹੀ, ਇਹ ਵੀ ਬਾਲ, ਇਹ ਇਹ ਟਾਈ ਰੋਡ ਦੇ ਇਹਨਾਂ ਨੂੰ ਬਾਲ ਕਹਿੰਦੇ ਆ।
ਅੱਛਾ ਅੱਛਾ। ਓਏ ਹੋਏ,
ਹਾਂਜੀ, ਇਹ ਵੀ ਪਹਿਲਾਂ ਹੀ ਦੋ ਆਇਆ, ਇੱਕ ਆਹ ਦੇਖੋ ਚਾਰ।
ਵਾਹ।
ਹਾਂਜੀ, ਤੇ ਮੋੜ ਇਹ ਇਹ ਵੀ ਪਹਿਲੀ ਹੈ।
ਆਹ ਲਾਈਟਾਂ ਵਗੈਰਾ ਸਭ
ਬਲਬ ਤਾਂ ਬਦਲੇ ਕਈ ਵਾਰ ਤੇ ਲਾਈਟਾਂ ਪਹਿਲੀ ਆਈਆਂ ਪਿੱਛੇ ਵੀ ਤੇ ਇਹ ਵੀ।
ਨਹੀਂ, ਬਲਬ ਦਾ ਤਾਂ ਚਲੋ ਕੋਈ ਨਹੀਂ। ਓਏ ਹੋਏ ਹੋਏ।
ਮਤਲਬ ਇਹਦੇ 'ਚ ਉਹ ਚੀਜ਼ਾਂ ਉਦੋਂ ਸੀਗੀਆਂ ਜਿਹੜੀਆਂ ਹੁਣ ਨਵੇਂ ਟਰੈਕਟਰਾਂ 'ਚ ਹੁਣ ਆਈਆਂ।
ਅੱਛਾ ਜੀ। ਹੂੰ।
ਇਹਨੂੰ ਉਣੰਜਾ ਇੰਪਲੀਮੈਂਟ ਲੱਗਦੇ ਸੀ।
ਅੱਛਾ ਜੀ।
ਆਹ ਜਿਹੜੇ ਆ ਸਾਰੇ ਬਣੇ ਹੋ ਨਾ, ਇਹ ਜੇਸੀਬੀ ਵਾਲਾ ਸਮਾਨ ਸਾਰਾ ਇਹਨਾਂ 'ਚ ਲੱਗ ਜਾਂਦਾ, ਅੱਗੇ ਵੀ ਪਿੱਛੇ ਵੀ।
ਅੱਛਾ ਜੀ। ਅੱਛਾ ਜੀ।
ਫਿਰ ਇਹਨਾਂ ਦੀ ਟਰੈਕਟਰਾਂ ਦੀ ਤਿੰਨਾਂ ਦੀ ਇਹ ਸਿਫਤ ਆ ਲਿਫਟ ਦੀ ਵੀ ਇਹ ਜੇਸੀਬੀ ਵਾਂਗ ਨਾ, ਜੇਸੀਬੀ ਵਾਂਗ ਇਹ ਪਿੱਛੋਂ ਪਿਛਲੇ ਪਹੀਆਂ ਨੂੰ ਤਾਂ ਚੱਕ ਦਿੰਦੇ ਆ।
ਜੀ। ਜੀ। ਜੀ ਮੂਲੀ ਚ। ਹਾਂਜੀ। ਅੱਛਾ ਜੀ।
ਹੂੰ ਜਾਣੀ ਇਹ ਅੱਧੀ ਜੇਸੀਬੀ ਕਹਿ ਲਓ ਇਹਨੂੰ।
ਅੱਛਾ ਜੀ।
ਤੇ ਲਿਫਟ ਦੇ ਤਿੰਨ ਲੀਵਰ ਆ, ਦੋ ਅਸੀਂ ਲਾਇਓ ਆ, ਇੱਕ ਰੱਖਿਆ ਕਿਉਂਕਿ ਅਸੀਂ ਹਲਾਂ ਦਾ ਕੰਮ, ਇਹਦੇ ਨਾਲ ਦੋ ਹੋਰ ਹੁੰਦੇ ਆ ਦੇਸੀ ਹੋਰ, ਜਿੱਦਾਂ ਜੇਸੀਬੀ ਨੂੰ ਲੱਗੇ ਹੁੰਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਆ ਦਿਖਾ ਯਾਰ ਇਹਦਾ ਸਾਰਾ ਬੋਰਡ ਜਿਹਾ ਦਿਖਾ ਮਾੜਾ ਜਿਹਾ, ਕਿੰਨਾ ਸੋਹਣਾ ਆ ਜੀ, ਕਿੱਦਾਂ।
ਤੇ ਹਾਂਜੀ ਹਾਂਜੀ, ਤੇ ਫਿਰ ਅਗਲੀ ਚੀਜ਼ ਆ ਵੀ ਇਹਦਾ ਕਲੱਚ ਦੱਬੋਗੇ ਤਾਂ ਗੇਅਰ ਬਦਲ ਹੋਣਾ, ਚੱਲਦੇ ਦਾ ਵੀ ਖੜੇ ਦਾ ਵੀ।
ਹਾਂਜੀ। ਹਾਂਜੀ। ਖੜੇ ਦਾ
ਖੜੇ ਦਾ ਵੀ ਇਦਾਂ ਨਹੀਂ ਬਦਲ ਹੋਣਾ, ਆਮ ਇਦਾਂ ਹੱਥ ਮਾਰ ਕੇ ਗੇਅਰ ਕੱਢ ਦਿੰਦੇ ਨਾ, ਇਹ ਕਲੱਚ ਦੱਬਾਂਗੇ ਤਾਂ ਹੋਣਾ।
ਜੀ।
ਤੇ
ਤੇ ਆਹ ਸੀਟ ਤੁਸੀਂ ਦਿਖਾ ਲਈ ਆ ਵੀ ਜਾਣੀ ਇੱਥੇ ਤਕਰੀਬਨ ਦੋ ਬੰਦੇ ਬੈਠ ਜਾਂਦੇ ਆ।
ਹਾਂਜੀ, ਦੋ ਆਰਾਮ ਨਾਲ ਬਹਿ ਜਾਂਦੇ। ਇਹਦੇ ਵਿੱਚ ਟੂਲ ਬਾਕਸ, ਉਹਦੇ ਥੱਲੇ ਟੈਂਕੀ।
ਹਾਂ, ਅੱਛਾ ਜੀ, ਅੱਛਾ ਜੀ।
ਹਾਂਜੀ, ਤੇ ਹਾਂਜੀ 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 ਨਹੀਂ, ਇਹ ਤਾਂ ਟੂਲ ਬਾਕਸ ਹੋ ਗਿਆ।
ਉਹ ਅੱਛਾ, ਟੈਂਕੀ ਇਹਦੀ ਡਰਾਈਵਰ ਸੀਟ ਦੇ ਥੱਲੇ ਆ। ਆਹ ਮੈਂ ਸਮਝ ਗਿਆ, ਆਹ ਵਾਲੀ ਜਿਹੜੀ ਥੱਲੇ ਟੈਂਕੀ ਆ।
ਹਾਂ, ਉਹ ਹਾਂ ਉਹ ਥੱਲੇ ਆ। ਹਾਂਜੀ
ਅੱਛਾ ਜੀ, ਥੱਲੇ ਆਹ ਟੈਂਕੀ ਆ, ਤੇਲ ਇੱਥੇ ਪੈਂਦਾ।
ਹਾਂਜੀ ਹਾਂਜੀ ਉਹਨੇ ਪਿੱਛੇ ਆ ਦਾ ਢੱਕਣ ਤੇ ਮਤਲਬ ਹਾਂਜੀ ਹਾਂਜੀ ਆਹ ਗੇਅਰਾਂ ਨੂੰ ਉਹਦਾ ਹੱਥ ਲਾ ਕੇ ਦੇਖੋ, ਇਹਨਾਂ 'ਚ ਜਰਾ ਪਲੇ ਨਹੀਂ ਹੈ।
ਅੱਛਾ ਜੀ, ਯਾਨੀ ਕਿ ਇਹ ਆ ਵੈਸੇ ਫਿਊਲ ਵਾਲੀ ਟੈਂਕੀ। ਅੱਛਾ ਜੀ, ਹਾਂ ਆ ਦੇਖੋ।
ਇਹ ਨਿਊਟਰਲ ਖੜਾ ਆ, ਨਿਊਟਰਲ ਦੀ ਪਲੇ ਦੇਖੋ, ਬਿਲਕੁਲ ਪਲੇ ਨਹੀਂ ਹੈ।
ਅੱਛਾ ਜੀ, ਵਾਹ, ਓਏ ਹੋਏ ਹੋਏ, ਆਹ ਗੱਦੀ ਚੱਕ ਦਿਓ ਸੁਣ।
ਉੱਪਰ ਸੀਟ ਤੇ ਸੁੱਟ ਦਿਓ।
ਓਏ ਹੋਏ ਹੋਏ ਹੋਏ
ਤੇ ਤੇ ਫਿਰ ਅਗਲੀ ਚੀਜ਼ ਇਹ ਆ ਇਹਦਾ ਬੈਟਰੀ ਦਾ ਸਵਿਚ ਆ।
ਜੀ, ਸਮੇ ਇੱਧਰ ਆ।
ਹੂੰ ਆ ਪਿੱਛੇ ਵੀ ਪਲੱਗ ਆ ਇਹਦੇ 'ਚ, ਉਹ ਵੀ ਲਾਣਾ ਲਾ ਲਓ ਆ ਟੈਂਕੀ ਦੇ ਨਾਲ ਹੀ।
ਅੱਛਾ ਜੀ, ਉਹ ਪਿੱਛੇ ਚਲੀਏ ਜੀ ਫਿਰ।
ਇਹ ਹੁਣ ਨਵੇਂ ਟਰੈਕਟਰਾਂ 'ਚ ਹੁਣ ਆਉਣ ਲੱਗਾ ਤੇ ਇਹਦੇ 'ਚ ਪਹਿਲਾਂ ਹੀ ਸੀ।
ਅੱਛਾ ਜੀ, ਵਾਹ।
ਉਸ ਪਲੱਗ ਤੋਂ ਜਿੱਥੇ ਮਰਜ਼ੀ ਲਾਈਟਾਂ ਲਾ ਲਓ ਜਦੋਂ।
ਉਸ ਵਕਤ ਦੀ ਇਹ ਬਹੁਤ ਐਡਵਾਂਸ ਟੈਕਨੋਲੋਜੀ ਸੀ।
ਹਾਂ ਹਾਂ ਇਹ ਤਾਂ ਇਹ ਤਾਂ ਮੈਂ ਕਹਿੰਦਾ ਉਸ ਵੇਲੇ ਬੰਦੇ ਹੀ ਭੋਲੇ ਸੀ ਜਿਨ੍ਹਾਂ ਨੂੰ ਇਹਦੀ ਸਮਝ ਨਹੀਂ ਆਈ।
ਹੂੰ,
ਹੂੰ
ਵੈਸੇ ਬਹੁਤ ਕੰਮ ਦਾ ਟਰੈਕਟਰ ਸੀ ਤੇ ਇਹਦੇ ਮੁਕਾਬਲੇ ਵੈਸੇ ਜੇ ਟੈਕਨੀਕਲੀ ਦੇਖੀਏ ਤੇ ਜਾਂ ਜਾਨਦਾਰ ਟਰੈਕਟਰ ਉਸ ਵਕਤ ਨਹੀਂ ਹੋਣਾ।
ਹਾਂਜੀ, ਬਸ ਇਹ ਉਹੀ ਹੈ ਨਾ। ਉਹ ਤਾਂ ਮੈਂ ਜਦੋਂ ਏਦਾਂ ਕਿਸੇ ਨੂੰ ਦੱਸਦਾ ਨਾ, ਮੈਂ ਕਹਿੰਦਾ ਹੁੰਦਾ ਵੀ ਇਹ ਬਣਾਉਣ ਵਾਲੇ ਵੀ ਪੂਜਣ ਯੋਗ ਆ ਬੰਦੇ, ਇੰਨਾ ਵਧੀਆ ਬਣਾਇਆ ਉਹਨੇ, ਟੁੱਟ ਭੱਜ ਹੈ ਹੀ ਨਹੀਂ ਕਿਤੇ ਵੀ।
ਹੂੰ, ਇੰਨਾ ਵਧੀਆ ਬਣਾਇਆ। ਹੂੰ
ਆ ਹਾਲੇ ਤੱਕ ਕਿਤੇ ਇਹਨੂੰ ਕੋਈ ਡੈਂਟਿੰਗ ਦਾ ਕੰਮ ਨਹੀਂ ਕਰਾਉਣ ਵਾਲਾ।
ਜੀ,
ਸਿਰਫ ਦੋ ਥਾਂ ਵੈਲਡ ਕੀਤੇ ਹੋਆ, ਇੱਕ ਇੱਥੇ ਇੱਕ ਪਿੱਛੇ, ਤੇ ਇਹਦੇ ਨਾਲ ਲੱਗਦਾ ਹੀ ਬਸ ਇੰਨੀ ਵੈਲਡਿੰਗ ਹੋਈ ਆ, ਕਿਤੇ ਵੀ ਕੋਈ ਚਿੱਬ ਨਹੀਂ, ਕੋਈ ਵੈਲਡਿੰਗ ਨਹੀਂ।
ਅੱਛਾ ਜੀ, ਅੱਛਾ ਜੀ। ਹੁਣ ਤੱਕ ਕੋਈ।
ਤੇ ਆਹ ਇਹਦਾ ਮੈਗਨੇਟ ਆ ਜਿਹੜਾ, ਤੇ ਆਹ ਸਿਸਟਮ ਨਾ ਆ ਇੰਨਾ ਸਹੀ, ਇਹ ਪੈਟਰੋਲ ਨਾਲ ਸਟਾਰਟ ਹੋਣ ਲਈ ਆ।
ਅੱਛਾ ਜੀ ਜੀ, ਅੱਛਾ ਜੀ
ਇਹਨੂੰ ਮੈਗਨੇਟ ਕਹਿੰਦੇ ਆ, ਇਹਨੂੰ ਕੋਇਲ ਕਹਿੰਦੇ ਆ, ਜਿਹੜੀ ਆਮ ਕਾਰਾਂ ਨੂੰ ਪੈਟਰੋਲ ਪੈਣ ਲੱਗੀ ਹੁੰਦੀ।
ਜੀ,
ਆਹ ਇਹਦਾ ਕਾਰਬੋਰੇਟਰ, ਆਹ ਇਹਦਾ ਸਵਿਚ। ਜਦੋਂ ਇਹਨੂੰ ਖੜਾ ਕਰਨਾ, ਇਹਨੂੰ ਦੱਬ ਦੇਣਾ ਤੇ ਸਵਿਚ ਆਫ ਹੋ ਗਿਆ, ਮਤਲਬ ਬੈਟਰੀ ਆਫ ਹੋ ਗਈ।
ਠੀਕ ਹੈ। ਅੱਛਾ ਜੀ, ਓਕੇ।
ਹਾਂਜੀ, ਅੱਜ ਦਾ ਹੁਣ ਖੜੀਆਂ ਕਾਰਾਂ ਨੂੰ ਅੱਗਾਂ ਲੱਗੀ ਜਾਂਦੀਆਂ ਨਾ, ਉਹਨਾਂ 'ਚ ਇਹ ਸੋਚ ਨਹੀਂ ਹੈਗਾ। ਇਹ ਲਾਉਣਾ ਚਾਹੀਦਾ, ਮੈਂ ਸਾਰਿਆਂ ਨੂੰ ਕਹਿੰਦਾ, ਜਾਂ ਤਾਂ ਤਾਰ ਖੋਲ ਕੇ ਰੱਖੋ ਉੱਥੋਂ ਟਰਮੀਨਲ ਤੋਂ, ਜਦੋਂ ਜਾਣਾ ਲਾ ਲਓ, ਜਾਂ ਸਵਿਚ ਲਾਓ ਇਹਨੂੰ, ਇਹ ਸੇਫਟੀ ਆ।
ਹੂੰ,
ਹਾਂਜੀ, ਤੇ ਇੱਧਰ ਆ ਜਾਓ, ਲਾਈਟ ਕਰਨ ਦੀ ਲੋੜ ਹੈਗੀ? ਮੋਬਾਈਲ ਨਾਲ ਕਰ ਲਓ ਮਾੜੀ ਜਿਹੀ।
ਹਾਂਜੀ, ਇਹ ਸਰ ਜਾਣਾ ਸ਼ਾਇਦ।
ਹਾਂ, ਇਹ ਇਹਦਾ ਲਿਫਟ ਦਾ ਪੰਪ ਆ।
ਹਾਂਜੀ। ਅੱਛਾ ਜੀ।
ਤੇ ਆਹ ਇਹਦੇ ਉੱਪਰ ਜਿਹੜੀ ਚੀਜ਼ ਹੈ ਨਾ, ਇਹਦਾ ਮੀਟਰ ਆ, ਉਹਦੇ ਵਿੱਚ ਲੱਗਾ ਆ, ਜਦੋਂ ਇੰਜਨ ਚੱਲਦਾ ਉਹ ਦੱਸਦਾ ਵੀ ਕਿੰਨੇ ਘੰਟੇ ਚੱਲ ਗਿਆ, ਘੰਟੇ ਵੀ ਦੱਸਦਾ।
ਜੀ। ਅੱਛਾ ਜੀ।
ਆਹ ਚੀਜ਼ ਇਹਦੀ ਬਦਲੀ ਆ, ਇਹਦੇ ਥੱਲੇ ਆ, ਇਹ ਡੈਨਮੋ ਦੇ ਥਾਂ ਆਲਟਰਨੇਟਰ ਲਾਇਆ।
ਅੱਛਾ ਜੀ। ਜੀ। ਅੱਛਾ ਜੀ।
ਇੱਕ ਇਹਦਾ ਪੁਰਜਾ ਬਦਲਿਆ ਜਾਂਦਾ ਆਇਆ, ਇੱਕ ਹਾਰਨ ਵਾਧੂ ਲਾਇਆ, ਇੱਕ ਆ ਸੈਲਫ ਬਦਲੀ ਆ,
ਜੀ ਜੀ। ਅੱਛਾ ਜੀ।
ਤੇ ਬਾਕੀ ਸਾਰਾ ਕੁਝ। ਆਹ ਫਿਲਟਰ ਲਾਏ ਸੀ ਜਦੋਂ ਇਹਨੂੰ ਉਹ ਡੀਜ਼ਲ ਨਹੀਂ ਸੀ ਮਿਲਦਾ।
ਜੀ।
ਇਹ ਮਰਸੀਡੀ ਟਰੱਕ ਵਾਲੇ ਆ, ਇਹਦੇ ਫਿਲਟਰ ਇੱਧਰ ਵਿੱਚ ਆ, ਇਹਦੇ ਥੱਲੇ ਇਹ ਵਾਧੂ ਲਾਏ ਸੀ ਤੇ ਤੇਲ ਚੰਗੀ ਤਰ੍ਹਾਂ ਪੂਰਨ ਹੋ ਜਾਵੇ।
ਅੱਛਾ ਜੀ। ਇਹ ਵਾਧੂ ਲਾਏ। ਠੀਕ ਹੈ ਜੀ।
ਤੇ ਆਹ ਪੈਰ ਵਾਲਾ ਐਕਸੀਲੇਟਰ ਇਹ ਵੀ ਉਸ ਵੇਲੇ ਨਹੀਂ ਸੀ ਹੁੰਦਾ, ਯਾਨੀ ਉਦੋਂ ਦੇ ਹੁਣ ਤਾਂ ਆਮ ਲੱਗੇ ਹੋਆ ਨਾ, ਇਹ ਪੈਰ ਵਾਲਾ ਨਹੀਂ ਸੀ ਹੁੰਦਾ।
ਜੀ। ਜੀ।
ਆਹ ਹੱਥ ਵਾਲਾ, ਆਹ ਪੈਰ ਵਾਲਾ। ਆਹ ਜਿਹੜੀ ਬ੍ਰੇਕ ਆ, ਇਹ ਵੀ ਇਦਾਂ ਆ ਵੀ ਹੈਂਡ ਬ੍ਰੇਕ, ਇਹਨੂੰ ਦੱਬ ਕੇ ਨਾ ਆਹ ਅੱਡੀ ਨਾਲ ਹੀ ਆ ਪੱਤੀ ਧੱਕ ਦੇਣੀ ਆ,
ਜੀ। ਜੀ।
ਤੇ ਹੈਂਡ ਬ੍ਰੇਕ ਲੱਗ ਗਈ। ਹੈਂਡ ਬ੍ਰੇਕ ਕਹਿ ਲਓ, ਫੁੱਟ ਬ੍ਰੇਕ, ਇੰਨਾ ਮਤਲਬ ਹਾਂ ਇਕੱਲੀ ਇਕੱਲੀ, ਹਾਂ ਫੁੱਟ ਬ੍ਰੇਕ ਕਹਿ ਲਓ।
ਅੱਛਾ ਜੀ। ਇਹ ਇੱਕ ਤਰ੍ਹਾਂ ਨਾਲ ਇਹ ਹੈਂਡ ਬ੍ਰੇਕ ਹੈ। ਜੀ।
ਤੇ ਉਹ ਇਹਨੂੰ ਦੱਬ ਕੇ ਪੈਰ ਨਾਲ ਤੇ ਆਹ ਇੱਥੇ ਲਾਈਟ ਕਰੋ, ਇੱਥੇ ਆਹ ਧੱਕ ਦੇਣਾ ਇਹਨੂੰ ਦੱਬ ਕੇ,
ਜੀ। ਜੀ। ਜੀ।
ਆਹ ਦੇਖੋ ਬ੍ਰੇਕ ਲੱਗ ਗਈ।
ਲੱਗ ਗਈ ਬ੍ਰੇਕ।
ਕੱਲੀ ਰੱਖਣੀ ਕੱਲੀ ਰੱਖ ਲਓ, ਦੋਨੇ ਕਰਨੀਆਂ ਦੋਨੇ।
ਜੀ।
ਜਦੋਂ ਇਹਨੂੰ ਦੱਬਣਾ ਫਿਰ। ਅੱਛਾ, ਆਹ ਜਿਹੜੀ ਚੀਜ਼ ਆ ਇਹ ਵੀ ਹੁਣ ਤਾਂ ਸਾਰੇ ਟਰੈਕਟਰਾਂ 'ਚ ਆ ਗਈ, ਇਹਦੇ 'ਚ ਪਹਿਲਾਂ ਨਾਲ ਆਈ ਆ।
ਜੀ।
ਇਹਨੂੰ ਕਹਿੰਦੇ ਡਿਫਰੈਂਸ਼ੀਅਲ ਲੌਕ।
ਅੱਛਾ ਜੀ।
ਜੇ ਇੱਕ ਪਹੀਆ ਸਲਿੱਪ ਕਰਦਾ ਹੋਵੇ, ਇਹਨੂੰ ਥੱਲੇ ਅੱਡੀ ਨਾਲ ਦੱਬ ਦੇਣਾ ਤੇ ਦੋਨਾਂ ਪਹੀਆਂ ਦਾ ਬਰਾਬਰ ਜੋ ਲਊ, ਪਰ ਫਿਰ ਮੁੜੂਗਾ ਨਹੀਂ,
ਹੂੰ।
ਸਿੱਧਾ ਹੀ ਚੱਲੂ ਤੇ ਕੁੱਬ ਗੱਬ ਜਾਵੇ।
ਅੱਛਾ ਜੀ।
ਤੇ ਤੇ
ਓਏ ਹੋਏ। ਆ ਰਿਮ ਵਗੈਰਾ ਇਹਦੇ ਜਿਹੜੇ ਆ, ਇਹ ਸਾਰੇ ਓਰੀਜਨਲ ਹੀ?
ਨਾਲ ਹੀ ਆ। ਹੁਣ ਇਹ ਬਸ ਸਪੇਅਰ ਲਿਆਉਣਾ, ਟਾਇਰ ਤੇ ਟਿਊਬ ਲਿਆ ਕੇ ਰੱਖਿਓ ਆ, ਸਟੈਪਨੀ ਬਣਾ ਕੇ ਰੱਖਣੀ ਆ।
ਅੱਛਾ ਜੀ।
ਤੇ ਉਹ ਤੋਂ ਹਰਿਆਣਿਓਂ ਜੀਂਦ ਤੋਂ ਮਿਲਦਾ, ਉੱਥੇ ਜਾਣਾ ਪੈਣਾ, ਕਿਹਾ ਹੈਗਾ ਆਪਣੇ ਉਹਨਾਂ ਨੇ।
ਜੀ। ਅੱਛਾ ਜੀ। ਅੱਛਾ ਜੀ।
ਹੂੰ ਫਿਰ ਥੱਲੇ ਉਹ ਕਿੰਨਾ ਉੱਚਾ ਦੇਖੋ, ਨੀਵੇਂ ਹੋ ਕੇ।
ਗਰਾਊਂਡ ਕਲੀਅਰੈਂਸ ਜਿਹਨੂੰ ਕਹਿੰਦੇ,
ਹਾਂਜੀ ਹਾਂਜੀ ਹਾਂਜੀ
ਗਰਾਊਂਡ ਕਲੀਅਰੈਂਸ ਕਾਫੀ ਹੈ।
ਹਾਂਜੀ। ਤੇ ਚਲਾਉਣ ਨੂੰ ਬੜਾ ਸੌਖਾ। ਹਾਂ, ਆਹ ਲੱਗਾ ਸੀ ਮੈਂ ਦੱਸਣ, ਇਹਦਾ ਜਿਹੜਾ ਪੰਪ ਆ ਨਾ ਲਿਫਟ ਦਾ, ਯਾਨੀ ਜਿਹੜੀਆਂ ਇਹ 'ਚ ਸਿਫਤਾਂ ਮੈਂ ਉਹਨਾਂ ਦੀ ਗੱਲ ਕਰਦਾ, ਲੋਹਾ ਦਾ ਹੈ ਹੀ ਕਮਾਲ।
ਜੀ। ਜੀ।
ਆਹ ਇਹਦਾ ਲਿਫਟ ਦਾ ਪੰਪ ਆ, ਇਹਦਾ ਗੇਅਰ ਲੱਗਾ ਆ ਆਹ।
ਜੀ।
ਜੇ ਅਸੀਂ ਲਿਫਟ ਤੋਂ ਕੰਮ ਨਹੀਂ ਲੈਣਾ, ਇਹਨੂੰ ਨਿਊਟਰਲ ਕਰ ਦੇਣਾ, ਫਿਰ ਪੰਪ ਨਹੀਂ ਕਸੂਗਾ, ਨਾ ਤੇਲ ਰਿੜਕੂਗਾ। ਤੇਲ ਦੀ ਵੀ ਉਮਰ ਵੱਧ ਗਈ, ਪੰਪ ਦੀ ਵੀ ਵੱਧ ਗਈ। ਇਹ ਵੀ ਸਾਰੀ ਉਮਰ 'ਚ ਇੱਕ ਵਾਰ ਓਵਰ ਕਰਾਇਆ, ਉਦੋਂ ਮੋਗੇ ਤੋਂ ਕਰਾਇਆ ਸੀ।
ਹੂੰ।
ਹਾਂਜੀ, ਤੇ ਇਹ ਬਾਕੀ ਸਾਰਾ ਹੋ ਗਿਆ ਨਾ।
ਜੀ।
ਆ ਆ ਜਿਹੜੇ ਬੈਰਿੰਗ ਬੂਰਿੰਗ ਪੱਖਿਆਂ ਦੇ, ਰੇਡੀਏਟਰ ਦੇ, ਤੇ ਇਹਦੀ ਜਿਹੜੀ ਲਿਫਟ ਦੀ ਟੈਂਕੀ ਆ, ਉਹ ਵੀ ਇਹਦੇ ਵਿੱਚ ਆ।
ਜੀ। ਅੱਛਾ ਜੀ।
ਇਹਦੇ ਚ ਲਿਫਟ ਦਾ ਤੇਲ ਸੱਤ ਲੀਟਰ ਅਲੱਗ ਪੈਂਦਾ, ਉਹ ਪਾਣੀ ਵਾਲਾ ਪਿੱਛੇ ਆ।
ਅੱਛਾ ਜੀ।
ਹਾਂਜੀ।
ਵਾਹ।
ਤੇ
ਔਨ ਕਰ ਸਕਦੇ ਮਾੜਾ ਜਿਹਾ ਇਹਨੂੰ? ਹੋ ਸਕਦਾ, ਚੱਲ ਸਕਦਾ ਇਹ ਮਾੜਾ ਜਿਹਾ?
ਨਹੀਂ, ਹੁਣ ਉਹ ਜੈਕ ਤੇ ਲਾਇਆ, ਉਹ ਉਹ ਦੂਸਰੀ ਪਾ ਦੇ, ਉਹ ਚੋਂ ਐਡਿਟ ਹੋ ਜਾਣੀ ਆ।
ਓਕੇ। ਨਹੀਂ, ਉਹ ਨਹੀਂ ਲੱਗਣੀ, ਆਪਾਂ ਬਗਾਨੀ ਨਹੀਂ ਪਾ ਸਕਦੇ।
ਅੱਛਾ, ਫਿਰ ਇਹ ਅਗ ਮੈਂ ਚੋਂ ਫਿਰ ਅਗਲੀ ਵਾਰ ਕਰ ਲਵਾਂਗੇ।
ਅੱਛਾ ਜੀ।
ਤੇ ਇਹਦਾ ਹੋ ਗਿਆ ਵੀ ਸਟੀਅਰਿੰਗ ਬੜਾ ਹਲਕਾ, ਗੇਅਰ ਬਾਕਸ ਦਾ ਵੀ ਹੋ ਗਿਆ।
ਤੁਸੀਂ ਇਹਨੂੰ ਥੋੜਾ ਰੈਨੋਵੇਟ ਕਰਾਉਣ ਦਾ ਨਹੀਂ ਸੋਚਿਆ ਵੀ ਥੋੜਾ ਇਹਨੂੰ ਰੈਨੋਵੇਟ ਕਰਾ ਦੇਣਾ ਚਾਹੀਦਾ ਇਹਨੂੰ, ਪੇਂਟ ਪੂੰਟ ਵਗੈਰਾ?
ਇਹ ਨਹੀਂ, ਇਹਨੂੰ ਇਹਨੂੰ ਉਹੀ ਮੈਂ ਲੱਗਾ ਸੀ ਦੱਸਣ।
ਜੀ।
ਮੈਂ ਚਾਹੁੰਦਾ ਵੀ ਉਹ ਪੇਂਟਰ ਘਰ ਆ ਕੇ ਕਰ ਜਾਵੇ, ਉਹ ਮਿਲਦਾ ਨਹੀਂ।
ਹਾਂ। ਹੂੰ।
ਵਰਕਸ਼ਾਪ ਮੈਂ ਭੇਜਣਾ ਨਹੀਂ, ਆਹ ਅੜਚਣ।
ਓਕੇ। ਓਕੇ।
ਉਦੋਂ ਮੈਂ ਉੱਥੇ ਤੱਕ ਫਤਿਹਗੜ੍ਹ ਸਾਹਿਬ ਤੱਕ ਤੇ ਪਟਿਆਲੇ ਤੱਕ ਵੀ ਉਹਨਾਂ ਮਕੈਨਿਕਾਂ ਨੂੰ ਕਹਿ ਚੁੱਕਾ ਵੀ ਇੱਥੇ ਭੇਜ ਦਿਓ, ਮੈਂ ਨਾਲ ਹੋ ਕੇ ਕਰਾ ਲੂੰਗਾ।
ਅੱਛਾ ਜੀ।
ਅਗਲੀ ਚੀਜ਼ ਇਹਦੀ ਆਹ ਆਮ ਟਰੈਕਟਰਾਂ ਦਾ ਜਿਹੜਾ ਮੋਬਲ ਫਿਲਟਰ ਆ ਨਾ, ਉਹ ਬਦਲਣਾ ਪੈਂਦਾ ਪਿਛਲਾ ਐਲੀਮੈਂਟ।
ਜੀ। ਜੀ।
ਤੇ ਆਹ ਇਹਦਾ ਏਅਰ ਕਲੀਨਰ ਆ। ਇਹਦੇ 'ਚ ਵੀ ਜਿਹੜਾ ਇੰਜਣ ਚੋਂ ਕੱਢਿਆ ਤੇਲ ਹੁੰਦਾ ਨਾ, ਯੂਜ਼ਡ, ਜਿਹੜਾ ਤੇਲ ਕਾਲਾ ਹੋ ਜਾਂਦਾ, ਉਹੀ ਇਹਦੇ 'ਚ ਪਾ ਦੇਗਾ, ਨਵਾਂ ਪਾਉਣ ਦੀ ਲੋੜ ਨਹੀਂ, ਕਿਉਂਕਿ ਇਹਦਾ ਹੁੱਕੇ ਵਾਂਗ ਹਵਾ ਚੋਂ ਧੂੜ ਛਾਂਟਣੀ ਆ।
ਜੀ। ਹਾਂਜੀ।
ਉਹ ਇਹਦਾ ਆਹ ਚੀਜ਼ ਇਸ ਢੰਗ ਨਾਲ ਬਣੀ ਹੋਆ ਵੀ ਆਹ ਇਹਦੇ ਵਿੱਚ ਮੋਰੀਆਂ 'ਚ ਬਣੀ ਆ ਵੀ ਜਦੋਂ ਹਵਾ ਖਿੱਚਦਾ ਨਾ, ਧੂੜ ਅੱਧੀ ਕੁ ਤਾਂ ਇੱਥੇ ਬਾਹਰ ਆ ਜਾਂਦੀ ਆ, ਅੱਧੀ ਦਾ ਇਹ ਤੇਲ ਚੂਸ ਲੈਂਦਾ, ਫਿਰ ਸਾਫ਼ ਹਵਾ ਅੰਦਰ ਜਾਂਦੀ ਆ। ਤੇ ਆਹ ਜਿਹੜਾ ਮੋਬਲਲ ਦਾ ਆ, ਇਹ ਜਦੋਂ ਉਹ ਇੱਦਾਂ ਘੁੰਮਣ ਵਾਲੀ ਦੇਸੀ ਖੰਡ ਬਣਾਉਣ ਵਾਲੀ ਮਸ਼ੀਨ ਦੇਖੀ ਹੋਣੀ ਆ, ਉਹ ਘੁੰਮਦਾ ਵਿੱਚ ਇਹਦੇ, ਉਹ ਘੁੰਮਣ ਨਾਲ ਜਿਹੜਾ ਮੋਬਲਲ ਦੀ ਮੈਲ ਆ ਉਹਦੇ ਦੁਆਲੇ ਲੱਗ ਜਾਂਦੀ ਆ।
ਜੀ। ਜੀ।
ਆਹ ਢੱਕਣ ਖੋਲ੍ਹਣਾ, ਉਹਨੂੰ ਖੁਰਚ ਕੇ ਮੈਲ ਨੂੰ ਮੁੜ ਕੇ ਪਾ ਦੇਣਾ।
ਹੂੰ।
ਆਇਲ ਫਿਲਟਰ ਤੇ ਪੈਸੇ ਨਹੀਂ ਲੱਗਣੇ ਤੇ ਫ੍ਰੀ ਚੱਲਣਾ।
ਹੂੰ। ਅੱਛਾ।
ਇੱਦਾਂ ਹੀ ਤਾਂ ਖਰਚਾ ਘੱਟ ਆ ਇਹਦਾ।
ਹਾਂ ਸਰ, ਆਹ ਮਸ਼ੀਨ ਕਿਹੜੀ ਹੈ ਜੀ?
ਹਾਂਜੀ
ਆ ਆ ਜਿਹੜੀਆਂ ਦੋਨੇ ਖੜੀਆਂ ਦਿਖਾ ਲਿਓ ਮਾੜਾ ਜਿਹਾ ਵੀ, ਇਹ ਕਦੋਂ ਦੀਆਂ ਆ?
ਹਾਂਜੀ। ਇਹ ਇਹ ਵੀ ਇਹ ਇਹ ਵੀ ਪੈਂਹਠ ਸੰਨ ਦੀ ਆ, ਇਹ ਮੱਕੀ ਵਾਲੀ ਮਸ਼ੀਨ ਆ।
ਇਹ ਵਾਲੀ ਜਿਹੜੀ ਆ?
ਹਾਂਜੀ, ਇਹ ਇਹਦੇ ਚ ਮੱਕੀ ਦੀਆਂ ਛੱਲੀਆਂ ਪਾਈ ਜਾਣੀਆਂ, ਇੱਥੋਂ ਗੁੱਲ ਨਿਕਲ ਜਾਣੇ, ਦਾਣੇ ਥੱਲੇ ਆਈ ਜਾਣੇ।
ਵਾਹ। ਜੀ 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 ਜੀ। ਹਾਂਜੀ।
ਇਹ ਹੈਗਾ ਆ ਥ੍ਰੈਸ਼ਰ, ਪਹਿਲਾਂ ਹੋਰ ਸੀ ਸਾਡੇ ਕੋਲ, ਉਹ ਇਕੱਲਾ ਕਣਕ ਦਾ ਹੀ ਕੰਮ ਕਰਦਾ ਸੀ। ਇਹ ਸਾਰੀਆਂ ਫਸਲਾਂ ਕਰਦਾ।
ਇਹ ਵਾਲਾ ਇਹ ਸਾਰੀਆਂ ਫਸਲਾਂ ਕਰਦਾ।
ਹਾਂਜੀ ਹਾਂਜੀ, ਕਣਕ, ਛੋਲੇ, ਬਾਜਰਾ, ਅਰਹਰ। ਇਹ ਅਸੀਂ ਬਦਲਿਆ ਸੀ ਅਰਹਰ ਲਈ, ਉਦੋਂ ਅਸੀਂ ਅਰਹਰ ਜ਼ਿਆਦਾ ਬੀਜਦੇ ਹੁੰਦੇ ਸੀ।
ਇਹਨੂੰ ਅਸੀਂ ਕਣਕ ਤੇ ਤੇ ਅਰਹਰ ਤੇ ਤੇ ਸਰ੍ਹੋਂ ਤੇ ਚਲਾਇਆ ਬਹੁਤਾ, ਤੇ ਇਹ ਹੈ ਮਲਟੀ ਕ੍ਰੌਪ, ਲੁਧਿਆਣੇ ਦਾ ਹੀ ਬਣਿਆ ਇਹ ਤਾਂ।
ਅੱਛਾ ਜੀ।
ਤੇ ਇਹ ਵੀ ਕੋਈ ਤੀਹ ਕੁ ਸਾਲ ਪੁਰਾਣਾ ਹੈ।
ਅੱਛਾ ਜੀ।
ਹਮ। ਤੇ ਮਤਲਬ ਸਾਰੀਆਂ ਫਸਲਾਂ ਇਹ 'ਚ ਹੀ ਥ੍ਰੈਸ਼ ਨਾਲ ਹੋ ਜਾਂਦੀਆਂ।
ਇਹ ਚ ਕਰਦੇ ਰਹੇ ਤੁਸੀਂ। ਵਾਹ।
ਤੇ ਇਹ ਹੈਗੀ ਚੱਕੀ, ਘਰ ਦੇ ਪਸ਼ੂਆਂ ਦਾ ਪੇੜਾ ਪੀਹਣ ਲਈ।
ਅੱਛਾ ਜੀ, ਆਪ ਚੱਕੀ ਦੇਖੋ ਯਾਰ ਕਿੰਨੀ ਸੋਹਣੀ ਹੈ ਛੋਟੀ ਜੀ।
ਹਾਂਜੀ, ਤੇ ਇਹ ਇੱਕ ਹਾਰਸ ਪਾਵਰ ਦੀ ਮੋਟਰ ਨਾਲ ਚੱਲ ਜਾਂਦੀ ਆ।
ਇਹ ਕਦੋਂ ਕੁ ਦੀ ਲਈ ਆ? ਇਹ ਕਦੋਂ ਕੁ ਦੀ ਲਈ ਹੈ?
ਇਹ ਤਾਂ ਦੂਜੀ ਵਾਰ ਬਦਲੀ ਆ, ਪਹਿਲਾਂ ਅੱਗੇ ਵੀਹ ਪੱਚੀ ਸਾਲ ਪਹਿਲੀ ਕੱਢ ਗਈ, ਤੇ ਬਾਰਾਂ ਕੁ ਸਾਲ ਇਹਨੂੰ ਵੀ ਹੋ ਗਿਆ ਆਈ ਨੂੰ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ 'ਚ ਘਸਣ ਵਾਲੀ ਚੀਜ਼ ਹੈ ਕੋਈ ਨਹੀਂ।
ਅੱਛਾ ਜੀ।
ਤੇ ਹਾਂਜੀ ਚੱਲਦੀ ਹੈ।
ਚੱਲਦੀ ਹਜੇ ਵੀ ਜੀ?
ਤੇ ਹੁਣ ਉਹ ਆਟਾ ਨਹੀਂ ਬਣਾਈਦਾ, ਇਹਦੇ ਚੋਂ ਤੇਲ ਵਾਲੀ ਇੱਕ ਉਹ ਲੀਰ ਲੱਗ ਗਈ ਸੀ, ਤੇ ਪਸ਼ੂਆਂ ਦਾ ਪੇੜਾ ਬਣਾ ਲਈਦਾ।
ਜੀ। ਅੱਛਾ ਜੀ।
ਹੁਣ ਦੋ ਹੀ ਜੀ ਆ, ਫਿਰ ਉਹ ਤੋਂ ਆਟਾ ਉੱਤੇ ਫਸਾ ਲਈਦਾ ਖਾਣ ਲਈ, ਪੇੜਾ ਇਹ 'ਚ ਬਣਾਈਦਾ।
ਅੱਛਾ ਜੀ। ਠੀਕ ਹੈ।
ਹਾਂਜੀ, ਤੇ ਇਹ ਸੂਰਜ ਤੇ ਵੀ ਚੱਲ ਜਾਂਦੀ ਆ।
ਨਹੀਂ, ਬਹੁਤ ਸੋਹਣਾ।
ਤੇ ਹਾਂਜੀ, ਤੇ ਹਾਂਜੀ, ਇੱਧਰ ਬਾਰਾਂ ਸਾਢੇ ਬਾਰਾਂ ਇੱਕ ਇਹ ਜੰਗਲ ਹੀ ਆ, ਫਲਦਾਰ ਪੌਦੇ, ਦਵਾਈਆਂ ਵਾਲੇ ਪੌਦੇ, ਤੇ ਦੂਸਰਾ ਰਲ ਰਲ ਸਾਢੇ ਕੁ ਬਾਰਾਂ ਏਕੜ ਦਾ ਇਹ ਜੰਗਲ।
ਅੱਛਾ ਜੀ, ਸੋਲਰ ਤੇ ਵੀ ਚੱਲਦੀ ਆ। ਇਹ ਆਪ ਹੀ ਲਾਇਆ ਹੋਇਆ ਜੀ? ਅੱਛਾ ਜੀ।
ਹਾਂਜੀ
ਇਹ ਆਪ ਹੀ ਲਾਇਆ ਹੋਇਆ ਜੀ?
ਹਾਂਜੀ ਹਾਂਜੀ। ਇੱਧਰ ਬਾਂਸ ਵੀ ਪਰੇ, ਸਾਗਵਾਨ ਵੀ ਆ, ਉਦੋਂ ਪਰੇ ਫਿਰ ਸੁਬਾਬੂਲ ਤੇ ਸੁਹਾਂਜਣਾ, ਤੂਤ, ਟਾਹਲੀਆਂ, ਨਿੰਮਾਂ, ਡੇਕਾਂ, ਅਮਰੂਦ, ਰਲਵਾਂ ਹੀ ਸਾਰਾ ਕੁਛ।
ਆ ਬਾਂਸ ਵੀ ਲਾਏ ਹੋਏ ਨੇ ਤੁਸੀਂ? ਅੱਛਾ ਜੀ। ਹਾਂਜੀ। ਜੀ। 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 ਇਹ ਬਾਰਾਂ ਏਕੜ ਜੰਗਲ ਦੇ ਨਾਂ ਲਾ ਦੇਣ ਦਾ ਕੀ ਮਤਲਬ, ਕਿੱਥੋਂ ਵਿਚਾਰ ਆਇਆ?
ਉਹ ਫਿਰ ਇਕੱਲੇ ਬੰਦੇ ਤੋਂ ਖੇਤੀ ਨਹੀਂ ਹੁੰਦੀ, ਮੈਂ ਇਕੱਲਾ ਹੀ ਹਾਂ, ਬਾਕੀ ਸਾਰੇ ਜੀ ਬਾਹਰ ਆ, ਤੇ ਲੇਬਰ ਦੀ ਰਾਖੀ ਦੀ ਪ੍ਰੋਬਲਮ ਆਉਂਦੀ ਆ।
ਜੀ। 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 ਹਾਂਜੀ।
ਤੇ ਉਹ ਫਿਰ ਜੰਗਲ 'ਚ ਇਹ ਆ ਭਈ ਸਾਰਿਆਂ ਨੂੰ ਆਕਸੀਜਨ ਵੰਡਦੇ ਆ ਪ੍ਰਸ਼ਾਦ,
ਹੂੰ, ਇਹ ਵੀ ਸੋਚ ਆ, ਕਿਆ ਬਾਤ ਹੈ।
ਹੈ ਨਾ। ਤੇ ਇੱਦਾਂ ਹੀ ਉੱਧਰ ਸੰਤਾਂ ਦੇ ਖਡੂਰ ਸਾਹਿਬ ਉਹਨਾਂ ਦੇ ਆਸ਼ੀਰਵਾਦ ਨਾਲ ਉਧਰ ਦੋ ਏਕੜ ਤਾਂ ਐਤਕੀ ਲਵਾਇਆ ਅਕਤੂਬਰ ਮਹੀਨੇ ਵਿੱਚ ਇੱਕੀ ਸੌ ਬੂਟਾ।
ਜੀ। ਹਾਂਜੀ, ਉਹ ਮੈਂ ਦੇਖਿਆ ਸੀ ਤੁਹਾਡਾ।
ਹਾਂਜੀ, ਤੇ ਬਾਰਾਂ ਤੇਰਾਂ ਸੌ ਪਹਿਲਾਂ ਬਾਉਂਡਰੀ ਤੇ ਲੱਗਾ ਆ ਤੂਤ, ਡੇਕਾਂ, ਜਾਮਣਾ, ਨਿੰਮਾਂ, ਜਿੱਦਾਂ ਇੱਧਰ ਆ ਜੰਗਲ ਹੀ ਆ ਸਾਰਾ।
ਹੂੰ। ਜੀ।
ਇਹਦੇ ਵਿਚਾਲੇ ਥੋੜ੍ਹਾ ਥੋੜ੍ਹਾ ਰੱਖਿਆ ਵਾਹੁਣ ਨੂੰ, ਉੱਤੇ ਪੱਠੇ ਪੁੱਠੇ ਬੀਜ ਲਈਦੇ।
ਜੀ।
ਇਹ ਚਾਰ ਕਮਰੇ ਪਿੰਡ ਬਣਾਏ ਹੋਏ ਇਦੋਂ ਵੱਡੇ ਵੱਡੇ, ਮਤਲਬ ਇੱਟਾਂ ਤਬਾਲੇ ਲਾ ਤੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਦੋਂ ਤਾਂ ਬਹੁਤ ਪੁਰਾਣਾ, ਪੰਜਾਹ ਸਾਲ ਪੁਰਾਣਾ ਕਮਰਾ, ਤੇ ਇਹ ਹੁਣ ਪੰਜ ਕੁ ਸਾਲ ਹੋ ਗਏ।
ਅੱਛਾ ਜੀ।
ਇਹ ਬਾਂਸ ਪਾ ਕੇ ਉੱਪਰ ਉਹ ਨੜੇ ਪਾ ਕੇ ਉੱਪਰ ਤਰਪਾਲ ਪਾ ਕੇ ਤੇ ਮਿੱਟੀ ਪਾਤੀ, ਉੱਪਰ ਕੋਈ ਫਰਸ਼ ਫੁਰਸ਼ ਨਹੀਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ,
ਇਹ ਜਿਹੜੇ ਕੇਲੇ ਆ ਜੀ ਇਹ?
ਇਹ ਇਹ ਵੀ ਤੀਹ ਸਾਲ ਤੋਂ ਉੱਪਰ ਪੁਰਾਣੇ ਆ। ਉਹ ਜਿਹਨੂੰ ਫਲ ਲੱਗੀ ਜਾਣਾ, ਉਹ ਉਹ ਆਪੇ ਹੀ ਸੁੱਕੀ ਜਾਣੇ, ਵੱਢ ਕੇ ਸੁੱਟਦੇ ਨੇ ਤੇ ਮੁੱਢੋਂ ਹੋਈ ਜਾਂਦੇ ਹੋਰ।
ਅੱਛਾ ਜੀ। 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 ਅੱਛਾ, ਮੁੱਢੋਂ ਹੋਈ ਜਾਂਦੇ ਨੇ ਉਹ।
ਹਾਂਜੀ, ਤੇ
ਆਹ ਕਿਹੜਾ ਫਲ ਆ ਜੀ? ਆਹ ਆ ਆ ਛੋਟਾ ਬੂਟਾ ਅਲਗਾਠ ਆ ਨਾ?
ਇਹ ਲੁਗਾਠ ਆ। ਹਾਂਜੀ ਹਾਂਜੀ ਹਾਂਜੀ।
ਓਕੇ।
ਇਹ ਤਾਂ ਤੂਤ ਹੈ,
ਇਹ ਇਹ ਲਸੂੜਾ, ਲਸੂੜੀ।
ਇਹ ਲਸੂੜੀ ਆ।
ਹਾਂਜੀ ਹਾਂਜੀ, ਉਹ ਲਸੂੜੇ ਦਾ ਹੁਣ ਅਸੀਂ ਵੀ ਲੱਭ ਰਹੇ ਹਾਂ।
ਹਾਂਜੀ,
ਹਾਂਜੀ,
ਇਹ ਲਗਾਠ ਹੈ। ਇਹ ਵਾਲਾ ਆੜੂ ਹੈ ਜੀ।
ਇਹ ਇੱਕ ਆੜੂ ਆ ਉਹ ਪਰਲਾ, ਇਹ ਦੂਸਰਾ ਹੈਗਾ ਲੂਚਾ।
ਅੱਛਾ ਜੀ, ਅੱਛਾ ਜੀ,
ਉਹ ਜਿਹੜਾ ਪਰਲਾ, ਇਹਨਾਂ ਤੇ ਹੁਣ ਸਪਰੇਅ ਕਰਨੀ ਪੈਣੀ ਆ ਖੱਟੀ ਲੱਸੀ ਦੀ, ਉਹ ਥੋੜ੍ਹੇ ਜਿਹਾ ਪੱਤਿਆਂ ਨੂੰ ਬਿਮਾਰੀ ਲੱਗਣ ਲੱਗ, ਦੇਖਿਓ।
ਅੱਛਾ ਜੀ, ਜੀ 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 ਜੀ।
ਤੇ ਇਹ ਵੀ ਲੁਗਾਠ ਹੀ ਆ, ਇਹ ਗਿਟਕਾਂ ਤੋਂ ਹੀ ਉੱਗੇ ਹੋਆ, ਇਹ ਨਰਸਰੀ ਤੋਂ ਲਿਆ ਕੇ ਨਹੀਂ ਲਾਇਓ, ਨਰਸਰੀ ਤੋਂ ਲਿਆਂਦੇ ਸੀ, ਉਹ ਖੇਤ ਵਿੱਚ ਆ।
ਅੱਛਾ ਜੀ, ਇਹ ਵੀ ਲਗਾਠ ਹੈ। ਅੱਛਾ ਜੀ ਜੀ।
ਇਹ ਵੀ ਮਤਲਬ ਕੱਲੇ ਕੱਲੇ ਨੂੰ ਦੋ ਦੋ ਟੋਕਰੇ ਫਲ ਦੇ ਲੱਗੇ, ਉਹ ਬਾਹਰਲੇ ਬੂਟੇ ਤੋਂ ਵੱਡੇ ਆ।
ਅੱਛਾ ਜੀ, ਇਹ ਜ਼ੀਰੋ ਡਰਿਲ ਆਪ ਬਣਾਈ ਹੋਈ, ਡਿਜ਼ਾਈਨ ਕੀਤੀ ਹੈ?
ਹਾਂਜੀ ਹਾਂਜੀ, ਇਹ ਵੀ ਤੀਹ ਸਾਲ ਪੁਰਾਣੀ ਆ।
ਅੱਛਾ ਜੀ, ਇਹ ਕੰਮ ਦਿੰਦੀ ਹਜੇ ਵੀ?
ਹਾਂਜੀ ਹਾਂਜੀ, ਤੇ ਆਪ ਜਦੋਂ ਬਿਜਾਈ ਲਈ, ਕਣਕ ਲਈ, ਮੱਕੀ ਲਈ, ਉਸ ਗੱਲ ਹੀ ਵਰਤੀ ਦੀ।
ਇਹਨੂੰ ਵਰਤਦੇ? ਅੱਛਾ ਜੀ, ਅੱਛਾ ਜੀ, ਇਹਨੂੰ ਵਰਤੀ ਦਾ।
ਹਾਂਜੀ, ਤੇ ਇਹ ਜੰਦਾ ਵੀ ਓਨਾ ਹੀ ਪੁਰਾਣਾ ਆ, ਤੇ ਇਹ ਵੀ ਸਮਝ ਲਓ ਬਈ।
ਠੀਕ ਹੈ। ਅੱਛਾ ਜੀ
ਹੂੰ, ਅੱਛਾ, ਤੇ ਆਹ ਆਹ ਕੱਪੜੇ ਸਮਾਨ ਨਹੀਂ, ਇਹ ਰਸਤੇ ਬੰਦ ਕਰੋ, ਕਿੰਨਾ ਕਿੰਨਾ ਖਤਰਾ ਸੀਗਾ। ਹਾਂਜੀ, ਇਹ ਵੱਟਾਂ ਪਾਉਣ ਵਾਲਾ ਜੰਦਰਾ, ਇਹ ਇਹ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਇਹ ਢਾਈ ਸੌ ਰੁਪਈਏ ਦਾ ਸਾਰਾ।
ਜੀ ਜੀ। ਇਹ ਬਣਵਾਇਆ ਸੀ ਜਦੋਂ? ਓਏ ਹੋਏ ਹੋਏ।
ਫਿਰ ਥੱਲਿਓਂ ਘਸ ਗਿਆ, ਉਹ ਪੱਤੀ ਹੋਰ ਲਵਾ ਲਈ ਥੱਲੇ।
ਅੱਛਾ ਜੀ, ਵਾਹ
ਜਾਓ, ਠੀਕ ਆ। ਤੇ ਇਹ ਹੁਣ ਲੋਕ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਰੁਪਈਆ ਇਸ ਜੰਦੇ ਤੇ ਲਾਉਂਦੇ, ਕੰਮ ਉਹ ਵੀ ਇਹੀ ਕਰਦਾ, ਕਿਉਂਕਿ ਹੁਣ ਜਿਹੜੇ ਨਵੇਂ ਮੁੰਡੇ ਆ ਨਾ, ਉਹਨਾਂ ਨੂੰ ਦਿਖਾਵੇ ਦੀ ਜ਼ਿਆਦੀ ਆ, ਤੇ ਇਸੇ ਕਰਕੇ ਕਰਜ਼ੇ ਸਿਰ ਚੜ੍ਹਦੇ ਆ।
ਵਾਹ। ਹੂੰ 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 ਜੀ। ਪ੍ਰਿੰਸੀਪਲ ਸਾਹਿਬ ਹੁਣਾਂ ਦੇ ਫਾਰਮ ਤੇ ਆਉਣਾ ਜਿਹੜਾ ਆ, ਉਹ ਇਹਨਾਂ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ, ਕਿਉਂਕਿ ਇਹਨਾਂ ਦੇ ਆਪਣੇ ਨੇ ਕਨਸੈਪਟ, ਕਨਸੈਪਟ ਆਪਣੇ ਨੇ।
ਹੂੰ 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 ਹਾਂਜੀ ਹਾਂਜੀ
ਇੱਥੇ ਇਹਨਾਂ ਨੇ ਬਹੁਤ ਸਾਰਾ ਕੰਮ ਕੀਤਾ ਹੋਇਆ। ਦੇਖਣ ਨੂੰ ਇੱਕ ਸਧਾਰਨ ਫਾਰਮ ਲੱਗਦਾ, ਪਰ ਇਹਨਾਂ ਨੇ ਇੱਥੇ ਸੋਲਰ ਵੀ ਲਾਇਆ ਔਰ ਉਹ ਤੋਂ ਬਹੁਤ ਕੰਮ ਲੈਂਦੇ ਨੇ ਇਹ।
ਹਾਂਜੀ ਹਾਂਜੀ ਹਾਂਜੀ,
ਇਸੇ ਤਰ੍ਹਾਂ ਇਹਨਾਂ ਦੇ ਕੋਲ ਜਿਹੜਾ ਖੇਤੀ ਦੇ ਸੰਦ ਪਏ ਨੇ, ਉਹ ਇਹਨਾਂ ਦੇ ਬਹੁਤ ਜਿਹੜੇ ਹਜੇ ਵੀ ਚਾਲੂ ਹਾਲਤ ਦੇ ਵਿੱਚ ਆ, ਇੱਕ ਦੋ ਸੰਦਾਂ ਨੂੰ ਛੱਡ ਕੇ ਬਾਕੀ ਸਾਰਾ ਚੱਲਦੇ ਆ, ਔਰ ਨਾਲ ਹੀ ਇੱਕ ਕੁਦਰਤੀ ਖੇਤੀ ਦਾ ਸੁਨੇਹਾ ਦਿੰਦੇ ਨੇ। ਔਰ ਤੁਸੀਂ ਪਿੱਛੇ ਦੇਖ ਲਓ ਵੀ ਬਾਰਾਂ ਏਕੜ ਲਗਭਗ ਜੰਗਲ ਲਾ ਦਿੱਤਾ ਆ, ਸਿਰਫ ਇਹ ਕਿ ਯਾ ਸੋ ਤੁਸੀਂ ਕਹਿ ਸਕਦੇ ਆ ਕਿ ਲੋਕਾਂ ਨੂੰ ਜਾਂ ਸਮਾਜ ਨੂੰ ਆਕਸੀਜਨ ਮਿਲੇ।
ਐਗਰੋ ਫੋਰੈਸਟਰੀ, ਚਲੋ। ਹਾਂਜੀ, ਹੂੰ ਹਾਂ,
ਸੋ ਇਹ ਵੀ ਇਸ ਤਰ੍ਹਾਂ ਦੇ ਨਾਲ ਕੋਈ ਕੋਈ ਸੋਚਦਾ, ਐਡਾ ਜਿਗਰਾ ਕਰਨਾ ਜਿਹੜਾ ਆ ਉਹ ਛੋਟੀ ਗੱਲ ਨਹੀਂ ਹੁੰਦੀ।
ਨਾ ਉਹ ਪੈਸਿਆਂ ਨੂੰ ਤਾਂ ਸਮਾਨ ਖੁੱਲ੍ਹਾ ਹੀ ਆ ਉੱਪਰ ਨੂੰ, ਉਹ ਤਾਂ ਰੱਜ ਆਉਣਾ ਹੀ ਨਹੀਂ।
ਸੋ ਪ੍ਰਿੰਸੀਪਲ ਸਾਹਿਬ ਦਾ ਨੰਬਰ ਡਿਸਪਲੇ ਕਰ ਰਿਹਾ, ਤੇ ਜਿਹੜਾ ਵੀ ਕੋਈ ਭੈਣ ਭਰਾ ਕੋਈ ਆਈਡੀਆ ਲੈਣਾ ਚਾਹੁੰਦਾ, ਕੋਈ ਚੀਜ਼ ਸਿੱਖਣੀ ਚਾਹੁੰਦਾ, ਕੋਈ ਦੇਖਣਾ ਚਾਹੁੰਦਾ ਆ ਕਿ ਤੁਸੀਂ ਕਿੱਦਾਂ ਕੰਮ ਕਰਦੇ ਹੋ, ਤੇ ਜੀ ਆਇਆਂ ਨੂੰ ਜੀ।
ਹਾਂਜੀ
ਸਰ ਹੁਣੀ ਕਿਉਂਕਿ ਖੁਦ ਅਧਿਆਪਕ ਰਹੇ ਨੇ ਔਰ ਲੰਬਾ ਸਮਾਂ ਇੱਕ ਸਾਇੰਸ ਅਧਿਆਪਕ ਦੇ ਤੌਰ ਤੇ ਇਹਨਾਂ ਨੇ ਸੇਵਾ ਕੀਤੀ ਹੈ ਸਮਾਜ ਦੀ, ਔਰ ਤੁਸੀਂ ਇਹਨਾਂ ਤੋਂ ਜੋ ਵੀ ਸਿੱਖਣਾ ਚਾਹੋ, ਜੋ ਵੀ ਇਹਨਾਂ ਤੋਂ ਪੁੱਛਣਾ ਚਾਹੋ, ਪੁੱਛ ਸਕਦੇ ਆ।
ਹਾਂਜੀ ਹਾਂਜੀ
ਸੋ ਆ ਕੇ ਦੇਖ ਸਕਦੇ ਆ ਵੀ ਇਹਨਾਂ ਨੇ ਖੇਤੀ ਦੇ ਸੰਦ ਵਰਤੇ ਕਿੱਦਾਂ ਤੇ ਨਾਲ ਸੰਭਾਲੇ ਕਿੱਦਾਂ ਨੇ ਇੰਨੇ।
ਤੇ ਫਿਰ ਨਾਲੇ ਹੁਣ ਵਾਧੂ ਲੋਹੇ ਦੀ ਲੋੜ ਨਹੀਂ, ਜਾਣੀ ਸਾਡੇ ਕੋਲ ਵੀ ਵਾਧੂ ਆਇਆ, ਤੂੰ ਥੋੜੇ ਨਾਲ ਵੀ ਸਰ ਸਕਦਾ।
ਅੱਜ ਥੋੜੇ ਨਾਲ ਵੀ ਸਰਦਾ।
ਹਾਂ ਹਾਂਜੀ ਹਾਂਜੀ।
ਸੋ ਗੱਲ ਇਹੀ ਹੈ ਕਿ ਗੱਲ ਹੈ ਕਿ ਇਸ ਤਰ੍ਹਾਂ ਦੇ ਨਾਲ ਸੋਚਣ ਦੀ।
ਹੂੰ
ਸੋ ਅਸੀਂ ਆ ਬੇਨਤੀ ਕਰਾਂਗੇ ਕਿ
ਇਹ ਵੀ ਅਸੀਂ ਕੁਆੜ ਚੋਂ ਲਏ ਸੀ।
ਅੱਛਾ ਜੀ, ਆਹ ਵਾਲਾ, ਅੱਛਾ ਜੀ
ਹਾਂਜੀ, ਤੇ ਇਹਦੇ ਪਿੱਛੇ ਉਹ ਜਿਹੜੇ ਜਿਹੜੇ ਪਿਛਲੇ ਹਲ ਸੀ ਚੌੜੇ ਬਣਾ ਲਏ, ਤੇ ਇਹਨਾਂ ਬੈੱਡ ਵੀ ਬਣ ਜਾਂਦੇ ਆ, ਵਿਚਾਲੇ ਤਾਂ ਖੋਲ ਲਈਦਾ।
ਜੀ ਜੀ, ਅੱਛਾ ਜੀ, ਹਾਂਜੀ
ਤੇ ਇਹਨਾਂ ਜਿੰਨੀਆਂ ਵੀ ਫਸਲਾਂ ਬੀਜਣੀਆਂ ਬੈੱਡ ਤੇ ਬੀਜਣੀਆਂ, ਦੂਜੀਆਂ ਗੰਨੇ ਤੋਂ ਲੈ ਕੇ ਉਹ ਸਾਰਾ ਕੁਝ ਇਹ ਸਾਰਾ ਕੁਝ ਕੁਆੜ ਤੋਂ ਲੈ ਕੇ ਆਪ ਤਿਆਰ ਕਰਾਇਆ।
ਹਾਂਜੀ, ਇਹ ਆਪ ਕਰੋ ਕਰਵਾਇਆ ਤਿਆਰ।
ਹਾਂਜੀ, ਤੇ ਇਹ ਸੁਹਾਗਾ ਵੀ ਇੱਦਾਂ ਹੀ, ਇਹ ਸਾਡੇ ਕੋਲ ਜਿਹੜੇ ਘਰ ਦੇ ਪੁਰਾਣੇ ਗਾਡਰ ਸੀਗੇ ਉਹੀ ਜੋੜ ਕੇ ਤਾਂ ਸੁਹਾਗਾ ਬਣਾ ਲਿਆ।
ਵਾਹ। ਸੋ ਗੱਲ ਤੇ ਜੁਗਤ ਦੀ ਆ ਜੀ। ਜੀ
ਹੁਣ ਇਹਦੀ ਵੀ ਲੋੜ ਘੱਟ ਪੈਂਦੀ ਆ।
ਜੀ।
ਹਾਂਜੀ, ਮਤਲਬ ਕੋਸ਼ਿਸ਼ ਕੀਤੀ ਆ ਭਈ ਘੱਟ ਤੋਂ ਘੱਟ ਪੈਸੇ ਲੱਗਣ, ਜਦੋਂ ਰਸ ਚੋਂ ਕਸ ਕੱਢਣ ਵਾਲੀ ਗੱਲ।
ਸੋ ਜੀ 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 ਜੀ,
ਸਿਆਣੇ ਬੰਦੇ ਕਹਿੰਦੇ ਆ ਵੀ ਮੈਂ ਸੰਜਮ ਕੀਤਾ, ਮੂਰਖ ਕਹਿੰਦੇ ਕੰਜੂਸ ਆ।
ਅੱਛਾ ਜੀ।
ਇੰਨੇ ਫਰਕ ਆ।
ਤੇ ਸੋ ਬਹੁਤ ਬਹੁਤ ਧੰਨਵਾਦ ਜੀ, P R Punjab ਦੇ ਉੱਤੇ ਤੁਸੀਂ ਜੁੜੇ ਹੋ ਔਰ ਪ੍ਰਿੰਸੀਪਲ ਸਾਹਿਬ ਉਹਨਾਂ ਦੀ ਵੀਡੀਓ ਤੁਸੀਂ ਦੇਖੀ ਆ, ਤੋ ਪਸੰਦ ਆਈ ਹੋਵੇ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਵਾਲਾ ਬਟਨ ਦਬਾ ਦਿਆ ਕਰੋ ਜੀ, ਔਰ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਸਰ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।